ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਲੇਹਲ ਪਿੰਡ ਦੇ ਵਿੱਚ ਪਹੁੰਚੇ ਹਾਂ। ਇੱਥੇ ਬੁਲਾਇਆ ਸਾਡੇ ਕਿਸੇ ਮਿੱਤਰ ਮੇਲੀ ਨੇ। ਇਹਨਾਂ ਦੀ ਉਰੇ ਦੁਕਾਨ ਹੈ, ਮਨੀ ਮੋਬਾਇਲ ਹੱਬ। ਬਹੁਤ ਵਧੀਆ ਮੁੰਡੇ ਨੇ, ਬਹੁਤ ਮਿਹਨਤ ਕਰਦੇ ਨੇ ਤੇ ਰੇਟ ਰੂਟ ਵੀ ਇਹਨਾਂ ਦੇ ਬਹੁਤ ਵਧੀਆ ਨੇਗੇ। ਤੇ ਮੈਂ ਵੀ ਇੱਕ ਮੋਬਾਈਲ ਲਿਆ ਇਹਨਾਂ ਕੋਲੋਂ ਹੁਣ, ਇੱਕ ਨਾਲ ਸਰਦਾ ਨਹੀਂ ਸੀਗਾ। ਆਓ ਆਪਾਂ ਇਹਨਾਂ ਨਾਲ ਗੱਲ ਕਰੀਏ।
ਇੱਧਰੋਂ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਅੰਕਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਹੈ ਜੀ ਮਨੀ ਮੋਬਾਈਲ ਹੱਬ ਵਾਲਾ ਜੀ।
ਠੀਕ ਹੈ ਜੀ।
ਹਾਂਜੀ।
ਪੂਰਾ ਨਾਮ ਕੀ ਹੈ ਪਿੰਡ ਦਾ?
ਪਿੰਡ ਦਾ ਨਾਮ ਹੈਗਾ ਪਿੰਡ ਲੇਹਲ ਕਲਾਂ, ਡਿਸਟ੍ਰਿਕਟ ਸੰਗਰੂਰ, ਲਹਿਰਾ ਮੂਨਕ ਜਾਖਲ ਸ਼ਹਿਰ ਪੈਂਦੇ ਨੇ ਸਾਨੂੰ ਜੀ।
ਠੀਕ ਹੈ। ਕਿਵੇਂ ਕੰਮ ਵਧੀਆ ਚੱਲਦਾ ਆਪਣਾ?
ਹਾਂਜੀ। ਕੰਮ ਕਾਰ ਫੁੱਲ ਵਧੀਆ ਹੀ ਹੈ ਨਾ।
ਇਹ ਆਪਣੇ ਗਾਹਕ ਆਏ ਹੋਏ ਨੇ, ਹੈਂ?
ਹਾਂਜੀ ਹਾਂਜੀ, ਸ਼ਹਿਰ ਚੋਂ ਐ ਲਾ ਲਓ ਜੀ, ਹਰੇਕ ਸੈੱਟ ਦਾ ਸ਼ਹਿਰ ਨਾਲੋਂ 1000 1500 ਰੁਪਏ ਰੇਟ ਟੁੱਟ ਕੇ ਮਿਲੂ ਆਪਣੇ ਕੋਲ ਜੀ। ਜਿਹੜਾ ਅੰਕਲ ਜੀ ਨੂੰ ਦਿੱਤਾ ਫੋਨ, ਮੰਨ ਕੇ ਚੱਲੋ ਸ਼ਹਿਰ ਦਾ ਰੇਟ 18,000 ਹੈ ਜੀ, ਆਪਾਂ ਨੇ 16,000 ਦਾ ਫੋਨ ਦਿੱਤਾ ਜੀ।
ਠੀਕ ਹੈ।
ਤੇ ਐਂਡਰੋਇਡ ਫੋਨ ਜਿੰਨੇ ਮਰਜ਼ੀ ਲਈਓ, ਸ਼ਹਿਰ ਨਾਲੋਂ 1000 1500 ਹਰੇਕ ਦਾ ਰੇਟ ਡਾਊਨ ਹੀ ਮਿਲੂਗਾ ਜੀ।
ਓਕੇ।
ਹਾਂ ਜੀ।
ਤੁਹਾਡਾ ਨਾਮ ਕੀ ਵੀਰੇ?
ਮੇਰਾ ਨਾਂ ਜੀ ਮਨਪ੍ਰੀਤ ਹੈ ਜੀ।
ਤੁਸੀਂ ਮੋਬਾਈਲ ਲੈਣਾ ਹੈ?
ਨਾ ਜੀ, ਲੈ ਕੇ ਮੋਬਾਈਲ ਇਹਨਾਂ ਦੀ ਲੈ ਕੇ ਗਏ ਜੀ।
ਅੱਛਾ, ਕਿਵੇਂ ਪੈਸੇ ਕੋਈ ਵੱਧ ਲਏ?
ਹਾਂ ਜੀ। ਨਾ ਨਾ ਜੀ, ਬਹੁਤ ਵਧੀਆ ਰੇਟ ਹੈ ਜੀ ਇਹਨਾਂ ਦਾ।
ਸੋ ਇਸ ਪਿੰਡ ਵਿੱਚ ਦੀ ਬਾਈ ਕਦੇ ਲੰਘੋ, ਜਾਖਲ ਲਹਿਰੇ ਏਰੀਏ 'ਚ ਆਵੋ ਤਾਂ ਇਸ ਦੁਕਾਨ ਤੇ ਪਹੁੰਚੋ। ਬਾਕੀ ਹੁਣ ਤੁਹਾਡੇ ਕੋਲ ਵੀਡੀਓ ਪਹੁੰਚ ਜੂ, ਸਾਰਾ ਐਡਰੈਸ ਪਹੁੰਚ ਜੂਗਾ। ਇਹ ਆਪਣੇ ਬੱਚੇ ਨੇ, ਇੱਥੇ ਅੱਜ ਆਏ ਹੋਏ ਹੈਗੇ, ਚਾਹ ਪਾਣੀ ਪੀ ਲਿਆ ਸੀ ਨੇ ਤੇ ਇੱਕ ਮੋਬਾਈਲ ਵੀ ਲਿਆ ਇਹਨਾਂ ਤੋਂ।
ਹਾਂ ਜੀ।
ਦਿਖਾਓ ਜੀ ਮੋਬਾਈਲ। ਇੱਕ ਆਹ ਮੋਬਾਈਲ ਲਿਆ ਆਪਾਂ ਨੇ ਇਹਨਾਂ ਤੋਂ। ਇਹਦਾ ਬਾਜ਼ਾਰ ਦੇ ਵਿੱਚ ਰੇਟ 16-17 ਹਜ਼ਾਰ ਰੁਪਈਆ।
18,000 ਜੀ, 18,000 19,000 ਰੇਟ ਜੀ।
18,000। ਕਿੰਨੇ?
18-19,000 ਰੇਟ ਹੈ ਬਾਜ਼ਾਰ ਦਾ ਜੀ ਇਹਦਾ।
ਓਕੇ, ਤਕਰੀਬਨ 19,000 ਵਾਂਗੂ ਇਹਦਾ ਰੇਟ ਹੈ।
ਹਾਂ ਜੀ, ਆਪਾਂ ਨੇ 16,000 ਦਾ। ਹਾਂ ਜੀ।
ਇਹਨਾਂ ਨੇ ਸਾਨੂੰ ਸਿਰਫ ਲਾਇਆ ਹੈਗਾ, ਸਾਨੂੰ ਸਿਰਫ ਲਾਇਆ 15,000 ਰੁਪਏ ਦਾ।
ਇਹ ਮੈਂਬਰ ਦਾ ਮੁੰਡਾ ਆ ਗਿਆ। ਬਾਪੂ ਜੀ ਮੈਂ ਤਾਂ ਪਹਿਲੀ ਮੈਂਬਰ ਬਣ ਗਿਆ ਅੱਜ।
ਠੀਕ ਹੈ ਜੀ।
ਹਾਂ ਸਰ।
ਬਹੁਤ ਵਧੀਆ ਗਾਰੰਟੀ ਦਿੱਤੀ ਹੈ, ਨਾਲੇ 6 ਮਹੀਨੇ ਦੀ
ਮੈਂਬਰ ਤਾਂ
ਆਪਾਂ ਨੇ ਵੀਡੀਓ ਬਣਾ ਕੇ ਖਾਂਦੇ।
ਗਾਰੰਟੀ ਵੀ ਹੈ ਮੋਬਾਈਲ ਦੀ। ਤੇ ਇਹ ਇਹਨਾਂ ਦਾ ਛੋਟਾ ਭਰਾ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਹ ਥੱਲੇ ਥੱਲੇ ਕੋਲ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਤਿਹ।